ਐਮਪੀ ਕੰਗਨਾ ਰਣੌਤ ਜਿੱਥੇ ਅਕਸਰ ਚਰਚਾ ਦਾ ਵਿਸ਼ਾ ਬਣੇ ਰਹਿੰਦੇ ਆ, ਤਾਂ ਉੱਥੇ ਹੀ ਹੁਣ ਕੰਗਨਾ ਰਣੌਤ ਆਪਣੇ BJP ਲੀਡਰਾਂ ਤੋਂ ਵੀ ਭਰੋਸਾ ਗਵਾਉਂਦੇ ਹੋਏ ਨਜ਼ਰ ਆ ਰਹੇ ਨੇ, ਜਿਸ ਦੇ ਚੱਲਦਿਆਂ BJP ਲੀਡਰਾਂ ਦਾ ਹੁਣ ਕੰਗਨਾ ਰਣੌਤ ਤੇ ਗੁੱਸਾ ਫੁੱਟਦਾ ਦਿਖਾਈ ਦੇ ਰਿਹਾ। ਤਾਜ਼ਾ ਮਾਮਲਾ ਉਸ ਸਮੇਂ ਸਾਹਮਣੇ ਆਇਆ ਜਦੋਂ ਕੰਗਨਾ ਰਣੌਤ ਨੂੰ ਲੈ ਕੇ ਵੱਡੇ ਸਵਾਲ ਚੁੱਕੇ ਜਾ ਰਹੇ ਨੇ ਤੇ ਮੰਡੀ ਦੇ ਲੋਕ ਪੁੱਛ ਰਹੇ ਨੇ ਕਿ ਕੰਗਨਾ ਰਣੌਤ ਹੈ ਕਿੱਥੇ ਆ। ਜਿੱਥੇ ਇੱਕ ਪਾਸੇ ਦੇਖਿਆ ਜਾ ਰਿਹਾ ਕਿ ਭਾਰੀ ਤਬਾਹੀ ਹੈ ਜਿਹੜੀ ਉਹ ਮੀਂਹ ਨੇ ਹਿਮਾਚਲ ਪ੍ਰਦੇਸ਼ ਵਿੱਚ ਮਚਾ ਕੇ ਰੱਖ ਦਿੱਤੀ ਹੈ, ਤਾਂ ਇਸੇ ਦੇ ਤਹਿਤ ਐਮਪੀ ਕੰਗਨਾ ਰਣੌਤ ਆਪਣੇ ਹਲਕੇ 'ਚ ਕਿਤੇ ਵੀ ਨਜ਼ਰ ਨਹੀਂ ਆਏ, ਯਾਨੀ ਕਿ ਮੰਡੀ ਹਲਕੇ 'ਚ ਉਹਨਾਂ ਦੇ ਕਿਤੇ ਵੀ ਕੋਈ ਨਜ਼ਰ ਨਹੀਂ ਆਇਆ, ਜਿਸ ਦੇ ਚੱਲਦਿਆਂ ਹੁਣ ਸਵਾਲ ਖੜ੍ਹੇ ਹੋ ਰਹੇ ਆ ਕਿ ਆਖਰਕਾਰ ਕੰਗਨਾ ਰਣੌਤ ਹੈ ਕਿੱਥੇ ਨੇ। ਇਹ ਜਿੱਥੇ ਜਨਤਾ ਸਵਾਲ ਖੜ੍ਹੇ ਕਰ ਰਹੀ ਹੈ, ਤਾਂ ਉੱਥੇ ਹੀ ਉਹਨਾਂ ਦੀ ਪਾਰਟੀ ਦੇ LOP leader Jairam Thakur ਵੱਲੋਂ ਵੀ ਕਿਤੇ ਨਾ ਕਿਤੇ ਗੁੱਸਾ ਜ਼ਾਹਰ ਕੀਤਾ ਗਿਆ, ਜਿਸ ਦੇ ਚੱਲਦਿਆਂ ਜਦੋਂ ਪੱਤਰਕਾਰਾਂ ਵੱਲੋਂ ਸਵਾਲ ਪੁੱਛਿਆ ਗਿਆ ਕਿ ਕੰਗਨਾ ਰਣੌਤ ਕਿਉਂ ਨਹੀਂ ਨਜ਼ਰ ਆ ਰਹੇ, ਤਾਂ ਉਹਨਾਂ ਨੇ ਕਿਹਾ ਹੈ ਕਿ ਜਿਹੜੇ ਲੋਕਾਂ ਨੂੰ ਚਿੰਤਾ ਹੀ ਨਹੀਂ, ਉਹਨਾਂ ਬਾਰੇ ਮੇਰੇ ਤੋਂ ਕੋਈ ਸਵਾਲ ਨਾ ਪੁੱਛਿਆ ਜਾਵੇ। ਤਾਂ ਇਹ ਤਲਖੀ ਭਰੇ ਰਵੱਈਏ ਵਿੱਚ ਉਹਨਾਂ ਨੇ ਸਵਾਲ ਦਾ ਜਵਾਬ ਦਿੱਤਾ ਹੈ ਤੇ ਇਸੇ ਦੇ ਚੱਲਦਿਆਂ ਸਿਆਸਤ ਆ ਜਿਹੜੀ ਉਹ ਗਰਮਾ ਚੁੱਕੀ ਹੈ ਹਿਮਾਚਲ ਪ੍ਰਦੇਸ਼ ਦੀ, ਜਿੱਥੇ ਅਕਸਰ ਦੇਖਦੇ ਹਾਂ ਕਿ ਕਿਸਾਨਾਂ ਨੂੰ ਲੈ ਕੇ ਜਾਂ ਕਾਂਗਰਸੀ ਲੀਡਰਾਂ ਨੂੰ ਲੈ ਕੇ ਕੋਈ ਨਾ ਕੋਈ ਵਿਵਾਦਤ ਬਿਆਨ ਕੰਗਨਾ ਰਣੌਤ ਅਕਸਰ ਦਿੰਦੇ ਆ, ਤਾਂ ਦੂਜੇ ਪਾਸੇ ਹੁਣ ਆਪਣੀ ਹੀ ਪਾਰਟੀ ਦੇ ਲੀਡਰਾਂ ਤੋਂ ਭਰੋਸਾ ਗਵਾਉਂਦੇ ਹੋਏ ਨਜ਼ਰ ਆ ਰਹੇ ਨੇ, ਜਿਸ ਦੇ ਚੱਲਦਿਆਂ ਸਿਆਸਤ ਪੂਰੇ ਸਿਖਰਾਂ ਤੇ ਗਰਮਾਈ ਹੋਈ ਆ, ਜਿੱਥੇ ਪੂਰੇ ਸਿਖਰਾਂ ਤੇ ਜਿਹੜਾ ਕਿ ਮੌਨਸੂਨ ਨਜ਼ਰ ਆ ਰਿਹਾ ਤੇ ਮੌਨਸੂਨ ਦੇ ਕਾਰਨ ਕਾਫੀ ਦਿੱਕਤਾਂ ਦਾ ਸਾਹਮਣਾ ਲੋਕਾਂ ਨੂੰ ਕਰਨਾ ਪੈ ਰਿਹਾ। ਖਾਸ ਕਰਕੇ ਜੇਕਰ ਹਿਮਾਚਲ ਦੇ ਮੰਡੀ ਦੀ ਗੱਲ ਕਰੀਏ ਕਿ ਬੀਤੇ ਦਿਨ ਹੀ ਕਿਵੇਂ ਭਾਰੀ ਤਬਾਹੀ ਜਿਹੜੀ ਆ ਮੰਡੀ ਦੇ ਇਲਾਕੇ ਵਿੱਚ ਦੇਖੀ ਗਈ, ਜਿਸ ਬਾਰੇ ਜਾਣਕਾਰੀ ਇਹ ਵੀ ਮਿਲ ਰਹੀ ਹੈ ਕਿ ਹੁਣ ਤੱਕ 9 ਲੋਕਾਂ ਦੀਆਂ ਜਿਹੜੀਆਂ ਲਾਸ਼ਾਂ ਇੱਥੇ ਮਿਲ ਚੁੱਕੀਆਂ ਨੇ, ਪਰ ਉਧਰ ਕਿਤੇ ਵੀ ਕੰਗਨਾ ਰਣੌਤ ਵੱਲੋਂ ਟਵੀਟ ਤੋਂ ਬਿਨਾਂ ਕੋਈ ਹੋਰ ਗਤੀਵਿਧੀ ਕੀਤੀ ਨਜ਼ਰ ਨਹੀਂ ਆਈ। ਹਾਲਾਂਕਿ ਇਸ ਤੇ ਕੰਗਨਾ ਰਣੌਤ ਨੇ ਸਫਾਈ ਵੀ ਦਿੱਤੀ ਹੈ, ਜਿਸ ਵਿੱਚ ਉਹਨਾਂ ਨੇ ਕਿਹਾ ਹੈ ਕਿ ਮੇਰੀ ਜੈਰਾਮ ਠਾਕੁਰ ਨਾਲ ਗੱਲ ਹੋਈ ਸੀ, ਤਾਂ ਉਹਨਾਂ ਨੇ ਕਿਹਾ ਸੀ ਕਿ ਹਲੇ ਇੱਥੇ ਆਉਣ ਦੇ ਲਈ ਰਸਤੇ ਸਹੀ ਨਹੀਂ ਹਨ, ਜਿਸ ਦੇ ਚੱਲਦਿਆਂ ਆਉਣ ਵਾਲੇ ਸਮੇਂ 'ਚ ਹੀ ਇੱਧਰ ਦਾ ਰੁਖ ਕੀਤਾ ਜਾਵੇ। ਤਾਂ ਉੱਧਰ ਜੇਕਰ ਗੱਲ ਕਰੀਏ ਜੈਰਾਮ ਠਾਕੁਰ ਦੀ, ਤਾਂ ਉਹ ਪੂਰੇ ਗੁੱਸੇ ਵਿੱਚ ਨਜ਼ਰ ਆਏ ਕਿ ਆਖਰਕਾਰ ਜਿਹੜੇ ਲੋਕ ਕਹਿੰਦੇ ਚਿੰਤਾ ਨਹੀਂ ਹੈ ਜਿਨ੍ਹਾਂ ਨੂੰ, ਉਹ ਉਹਨਾਂ ਬਾਰੇ ਗੱਲ ਨਾ ਕੀਤੀ ਜਾਵੇ। ਤੇ ਉੱਧਰ ਲੋਕ ਪੁੱਛ ਰਹੇ ਆ ਕਿ ਆਖਰਕਾਰ ਕੰਗਨਾ ਰਣੌਤ ਵੋਟਾਂ ਪਾ ਕੇ ਕਿੱਥੇ ਅਲੋਪ ਹੋ ਗਏ ਨੇ, ਲਾਪਤਾ ਹੋ ਗਏ ਨੇ, ਕਿਉਂਕਿ ਜੇਕਰ ਦੇਖਿਆ ਜਾਵੇ ਕਿ 2024 ਵਿੱਚ ਵੀ ਅਜਿਹੀ ਜਿਹੜੀ ਆਫਤ ਆ ਜਿਹੜੀ ਲੋਕਾਂ ਤੇ ਪਈ ਸੀ, ਲੋਕਾਂ ਨੇ ਕਾਫੀ ਸਮੱਸਿਆਵਾਂ ਦਾ ਸਾਹਮਣਾ ਕਰਨਾ ਪਿਆ, ਤਾਂ ਉਸ ਸਮੇਂ ਵੀ ਕੰਗਨਾ ਰਣੌਤ ਕਿਤੇ ਨਜ਼ਰ ਨਹੀਂ ਆਏ। ਪਰ ਹੁਣ 2025 ਦਰਮਿਆਨ ਜਦੋਂ ਪੂਰੇ ਸਿਖਰਾਂ ਤੇ ਮੌਨਸੂਨ ਆਇਆ ਤੇ ਇੱਕ ਤੋਂ ਬਾਅਦ ਇੱਕ ਤਬਾਹੀ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਤਾਂ ਅਜਿਹੇ ਵਿੱਚ ਵੀ ਕੰਗਨਾ ਰਣੌਤ ਕਿਤੇ ਨਜ਼ਰ ਨਹੀਂ ਆਈ। ਹਾਲਾਂਕਿ ਟਵੀਟ ਕਰਕੇ ਕੰਗਨਾ ਰਣੌਤ ਨੇ ਸਫਾਈ ਦਿੱਤੀ ਹੈ ਕਿ ਮੈਂ ਜਲਦ ਹਿਮਾਚਲ ਜਾ ਰਹੀ ਹਾਂ, ਤੇ ਉੱਥੇ ਹੀ ਉਹਨਾਂ ਨੇ ਕਿਹਾ ਹੈ ਕਿ ਮੇਰੇ ਜੈਰਾਮ ਨਾਲ ਸੰਪਰਕ ਹੋਇਆ ਸੀ, ਤਾਂ ਉਹਨਾਂ ਨੇ ਜੈਰਾਮ ਠਾਕੁਰ ਨੇ ਉਹਨਾਂ ਨੂੰ ਕੁਝ ਸਮਾਂ ਰੋਕਣ ਦੇ ਲਈ ਕਿਹਾ ਸੀ। ਪਰ ਉੱਧਰ ਜੈਰਾਮ ਠਾਕੁਰ ਦਾ ਗੁੱਸਾ ਜਿਹੜਾ ਫੁੱਟਿਆ ਹੋਇਆ ਨਜ਼ਰ ਆਇਆ, ਜਿਸ ਵਿੱਚ ਉਹਨਾਂ ਨੇ ਕਿਹਾ ਹੈ ਕਿ ਉਹਨਾਂ ਲੋਕਾਂ ਬਾਰੇ ਗੱਲ ਨਾ ਕੀਤੀ ਜਾਵੇ ਜਿਹੜੇ ਲੋਕਾਂ ਨੂੰ ਹਿਮਾਚਲ ਦੀ ਚਿੰਤਾ ਹੀ ਨਹੀਂ। ਤਾਂ ਉਧਰ ਜੇਕਰ ਕਾਂਗਰਸ ਦੀ ਲੀਡਰ ਦੀ ਗੱਲ ਕਰੀਏ ਤਾਂ ਕਾਂਗਰਸੀ ਮੁੱਖ ਮੰਤਰੀ ਸੁਖਵਿੰਦਰ ਸਿੰਘ ਸੁੱਖੂ ਨੇ ਵੀ ਖੂਬ ਤੰਜ ਕੱਸੇ ਨੇ। ਤਾਂ ਦੋਵੇਂ ਲੀਡਰਾਂ ਤੇ ਵੱਡੇ ਤੰਜ ਕੱਸੇ ਆ। ਤਾਂ ਉਹਨਾਂ ਨੇ ਕਿਹਾ ਹੈ ਕਿ ਜੈਰਾਮ ਠਾਕੁਰ ਬੜੇ ਗੁੱਸੇ 'ਚ ਨਜ਼ਰ ਆ ਰਹੇ ਨੇ, ਤਾਂ ਕੰਗਨਾ ਰਣੌਤ ਨੂੰ ਉਹਨਾਂ ਨਾਲ ਗੱਲ ਕਰਨੀ ਚਾਹੀਦੀ ਹੈ। ਹਾਲਾਂਕਿ ਸਿਆਸਤ ਜਿੱਥੇ ਆਪਣੇ ਤਰੀਕੇ ਨਾਲ ਚੱਲਦੀ ਆ, ਪਰ ਉਧਰ ਲੋਕਾਂ ਨੂੰ ਕਿਵੇਂ ਜਿਹੜੇ ਆ ਇਹ ਆਫਤ ਚੋਂ ਕੱਢਿਆ ਜਾਵੇ, ਇਹ ਹਾਲੇ ਕੋਈ ਪੁਖਤਾ ਜਿਹੜੇ ਆ ਪ੍ਰਬੰਧ ਕਰਦਾ ਨਜ਼ਰ ਨਹੀਂ ਆ ਰਿਹਾ ਤੇ ਲੋਕਾਂ ਦਾ ਗੁੱਸਾ ਵੀ ਪੂਰੇ ਸਿਖਰਾਂ ਤੇ ਨਜ਼ਰ ਆ ਰਿਹਾ ਹੈ। ਤੇ ਅਜਿਹੇ ਵਿੱਚ ਕੰਗਨਾ ਰਣੌਤ ਅਕਸਰ ਜਿਹੜੇ ਕਿਸਾਨਾਂ ਬਾਰੇ ਜਾਂ ਕਾਂਗਰਸੀ ਜਾਂ ਵਿਰੋਧੀ ਲੀਡਰਾਂ ਬਾਰੇ ਕੋਈ ਨਾ ਕੋਈ ਵਿਵਾਦਤ ਬਿਆਨ ਦੇ ਕੇ ਚਰਚਾ ਦਾ ਵਿਸ਼ਾ ਬਣੇ ਰਹਿੰਦੇ ਆ, ਤਾਂ ਹੁਣ ਆਪਣੀ ਹੀ ਪਾਰਟੀ ਦੇ ਲੀਡਰਾਂ ਦੇ ਗੁੱਸੇ ਦਾ ਸ਼ਿਕਾਰ ਹੁੰਦੇ ਨਜ਼ਰ ਆ ਰਹੇ ਆ ਕੰਗਨਾ ਰਣੌਤ। ਤਾਂ ਦੇਖਣਾ ਹੋਏਗਾ ਕਿ ਕਦੋਂ ਤੱਕ ਹੁਣ ਮੰਡੀ ਜਾ ਕੇ ਉਹ ਲੋਕਾਂ ਦੀ ਸਾਰ ਲੈਣਗੇ, ਕਿਉਂਕਿ ਬਹੁਤ ਸਾਰੇ ਲੋਕਾਂ ਦੇ ਕੋਲ ਤਾਂ ਹੁਣ ਪਾਣ ਜੋਗੇ ਕੱਪੜੇ ਤੱਕ ਨਹੀਂ ਬਚੇ ਤੇ ਕਾਫੀ ਤਬਾਹੀ ਹੈ ਜਿਹੜੀ ਪਾਣੀ ਨੇ ਮਚਾ ਕੇ ਰੱਖ ਦਿੱਤੀ ਹੈ, ਜਿਸ ਦੇ ਚੱਲਦਿਆਂ ਲੋਕਾਂ ਦਾ ਗੁੱਸਾ ਫੁੱਟਿਆ ਹੋਇਆ ਹੈ ਤੇ ਪੁੱਛਿਆ ਜਾ ਰਿਹਾ ਕਿ ਆਖਰਕਾਰ ਕੰਗਨਾ ਰਣੌਤ ਹੈ ਕਿੱਥੇ ਨੇ।